ਹਾਂਜੀ, 1 ਕਰੋੜ ਰੁਪਈਆ ਇਨਾਮ ਰੱਖਿਆ ਹੋਇਆ ਵੀ ਕੋਈ ਵੀ ਬੰਦਾ ਜਿਹੜਾ ਉਹ ਇਹ ਸਿੱਧ ਕਰ ਦੇ ਵੀ ਪਰਮਾਤਮਾ ਦੀ ਹੋਂਦ ਹੁੰਦੀ ਹੈ, ਤਾਂ ਅਸੀਂ 1 ਕਰੋੜ ਰੁਪਈਆ ਇਨਾਮ ਦੇਵਾਂਗੇ।
ਕੋਈ ਪਾਵਰ ਤਾਂ ਹੈ ਨਾ।
ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਇਹ ਵੀਡੀਓ ਬਹੁਤ ਵਾਰੀ ਮੇਰੇ ਭੈਣ ਭਰਾਵਾਂ ਨੇ ਮੇਰੇ ਨਾਲ ਸ਼ੇਅਰ ਕੀਤੀ ਆ, ਪਰ ਆਪਣਾ ਕੰਮ ਨਹੀਂ ਬੋਲਣਾ, ਕਿਉਂਕਿ ਆਪਾਂ ਤਾਂ ਹਜੇ ਆਪ ਸਿੱਖਦੇ ਹਾਂ, ਆਪਾਂ ਕਿਸੇ ਨੂੰ ਕੀ ਦੱਸਣਾ। ਪਰ ਮੈਂ ਇੰਨਾ ਕੁ ਕਹਿਣਾ ਚਾਹੁੰਦਾ ਕਿ ਬੜਾ ਸਸਤਾ ਸੌਦਾ ਕਰਨ ਲੱਗੇ ਹੋਏ ਨੇ ਇਹ ਲੋਕ। ਇੱਕ ਸਾਧਕ ਦੀ ਪਤਾ ਹੀ ਨਹੀਂ ਕਿੰਨੀ ਕੁ ਸਾਲਾਂ ਦੀ ਕਮਾਈ ਹੁੰਦੀ ਆ, ਕਿੰਨੇ ਕੁ ਉਹਦੇ ਜਨਮ ਨਿਕਲ ਜਾਂਦੇ ਆ, ਕਿੰਨਾ ਕੁ ਉਹਦਾ ਜਪ ਤਪ ਹੁੰਦਾ, ਕਿੰਨੀ ਕੁ ਉਹਦੀ ਤਪੱਸਿਆ ਹੁੰਦੀ ਆ, ਕਿੰਨੀ ਕੁ ਵਾਰ ਉਹ ਰੱਬ ਦੇ ਅੱਗੇ ਗਿੜਗੜਾਉਂਦਾ, ਤਾਂ ਕਿਤੇ ਜਾ ਕੇ ਉਹ ਪਰਮਾਤਮਾ ਦੇ ਦਰਸ਼ਨ ਹੁੰਦੇ ਆ ਉਹਨੂੰ। ਤੇ ਲੱਖਾਂ ਕਰੋੜਾਂ ਦੇ ਵਿੱਚੋਂ ਕੋਈ ਇੱਕ ਬੰਦਾ ਨਿਕਲ ਕੇ ਉਸ ਪਰਮਾਤਮਾ ਦੇ ਦਰ ਤੇ ਪਹੁੰਚਦਾ। ਇਹ ਲੋਕ ਕਰੋੜ ਰੁਪਈਏ 'ਚ ਰੱਬ ਦੇਖਣ ਨੂੰ ਫਿਰਦੇ ਨੇ। ਇਹ ਦਿਮਾਗੀ ਬਿਮਾਰ ਲੋਕ ਨੇ, ਇਹਨਾਂ ਦੀਆਂ ਗੱਲਾਂ ਸੁਣਨ ਦੀ ਲੋੜ ਨਹੀਂ ਹੈਗੀ, ਕਿਉਂਕਿ ਪਰਮਾਤਮਾ ਕੋਈ ਚੀਜ਼ ਨਹੀਂ ਹੈਗੀ। ਜੇ ਇਦਾਂ ਹੀ ਪਰਮਾਤਮਾ ਪੈਸਿਆਂ ਦੇ ਨਾਲ ਹੀ ਦੇਖਦਾ ਜਾਂ ਦਿਖਾ ਸਕਦੇ ਆਪਾਂ, ਫਿਰ ਆ ਜਪ ਤਪ ਦੀ, ਪਾਠ ਪੂਜਾ ਦੀ ਕੋਈ ਲੋੜ ਨਹੀਂ ਹੋਣੀ ਸੀ। ਪਰਮਾਤਮਾ ਸਿਰਫ ਤੁਸੀਂ ਆਪ ਦੀ ਮਿਹਨਤ ਦੇ ਨਾਲ ਉਹਦਾ ਨਾਮ ਲੈ ਕੇ ਉਹਦੇ ਤੱਕ ਪਹੁੰਚ ਕਰ ਸਕਦੇ ਹੋ, ਦੂਜਾ ਤੀਜਾ ਬੰਦਾ ਤੁਹਾਨੂੰ ਰੱਬ ਦੇ ਨੇੜੇ ਨਹੀਂ ਲਿਜਾ ਸਕਦਾ। ਸੋ ਇਹ ਫਜ਼ੂਲ ਚੀਜ਼ਾਂ ਦੇ ਵਿੱਚ ਟਾਈਮ ਨਾ ਵੇਸਟ ਕਰਿਆ ਕਰੋ, ਕਿਉਂਕਿ ਇਹ ਲੋਕ, ਇੱਕ ਤਾਂ ਹੁੰਦਾ ਨਾ ਵੀ 0, 1, 2, 3, 4, ਇਹ ਲੋਕ ਤਾਂ ਹਜੇ 0 ਤੋਂ ਥੱਲੇ ਨੇ, ਤਾਂ 1, 2 ਤੇ ਆਉਣਾ ਇਹਨਾਂ ਨੇ ਹਜੇ। ਇਹਨਾਂ ਦੇ ਵਾਸਤੇ ਅਰਦਾਸ ਕਰਿਆ ਕਰੋ ਵੀ ਪ੍ਰਮਾਤਮਾ ਇਹਨਾਂ ਨੂੰ ਸੋਝੀ ਦੇਵੇ, ਥੋੜ੍ਹੀ ਜਿਹੀ ਇਹਨਾਂ ਨੂੰ ਸਮਝ ਆਵੇ ਤੇ ਇਹ ਲੋਕ ਤੁਰਨਾ ਸ਼ੁਰੂ ਕਰਨ, ਕਿਉਂਕਿ ਹਜੇ ਤਾਂ ਇਹ ਬੈਠੇ ਨੇ ਤੇ ਇਹ ਆਪਣੇ ਆਪ ਨੂੰ ਚਤਰ ਬਾਹਲਾ ਸਮਝਦੇ ਆ। ਕਰੋੜ ਰੁਪਈਆ ਰੱਖਤਾ ਜੀ ਰੱਬ ਦਿਖਾਉਣ ਵਾਸਤੇ। ਧੰਨ ਆ ਮੇਰੇ ਮਾਲਕਾ ਲੋਕ। ਵਾਹਿਗੁਰੂ।